एकदम एक सडन होया सब तो एक्सपेक्टेड नहीं नवी फिल्म दैरियां कर दसंबर तक बिल्कुल फिट हो जाए कहपी जी फादरली फिगर कुछ क्योंकि हमेशा देखे कि बहुत अच्छा एक जिड़ी कैमिस्ट्री बहुत वी रही कहना चाहोगे उन्होंने बारे ਬਸ ਬਾਕੀ ਸਾਰੇ ਤਿੰਨਾਰੋ ਗੀਪੀਜੀ ਦਾ ਸਵਾਲ ਹੈ ਕਿ ਯਾਦ ਹੋਣਾ ਕਿ ਪੰਜਾਬੀ ਦੇ ਸ੍ਰੀ ਮਹਿਰ ਮਿੱਤਰ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਗਲਤ ਸ਼ਿਫਟਾ ਲਿਖੀ ਜਾਂਦੀ ਹੈ ਜਿਵੇਂ ਚਾਹੇ ਬਾਲੀਵੁੱਡ ਹੋਵੇ ਬਾਲੀਵੁੱਡ ਹੋਵੇ ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ ਬਿਲਕੁਲ ਬਿਲਕੁਲ ਜੀ ਇਹ ਇਸ ਬਦਲਾਅ ਨੂੰ ਤੁਸੀਂ ਦੇਖੇ ਲਈ ਜਰਨੀ ਲੰਬੇ ਚਾਲੇ ਨਾਲ ਕੋਈ ਵੀ ਮਿਲਦਾ ਏਦਾਂ ਦੀ ਸਕ੍ਰਿਪਟ ਹੈ ਜਦੋਂ ਅਸੀਂ ਕੈਰੀਅਨ ਜੱਟਾ ਵਗੈਰਾ ਬਣਾਉਣ ਲੱਗੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੰਨਾ ਕੀ ਕਰੀਏ ਉਹਨਾਂ ਦਾ ਜਿਹੜਾ ਹਿਊਮਰ ਦਾ ਮਨ ਟੌਥ ਪ੍ਰੋਸੈਸ ਸੀਗਾ ਉਹ ਅਲੱਗ ਲੈਵਲ ਤੇ ਹੀ ਸੀਗਾ ਸੋ ਸਾਰੇ ਸੀਨਰ ਨੂੰ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ ਸੋ ਬਹੁਤ ਵੱਡਾ ਘਾਟਾ ਜੀ ਇਹ ਨਾ ਪੂਰਾ ਹੋ ਜੂ ਕੈਰੀਅਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਇਆ ਜਿੱਦਾਂ ਕੋਈ ਸੀ ਜਿਹੜੀ ਕੈਰੀਅਨ ਜੱਟਾ ਫੋਰ ਦੀਆਂ ਤਿਆ